ਅੱਜ ਨਾ ਪੰਜਾਬ ਦੇ ਉਸ ਮਰਹੂਮ ਪੰਜਾਬੀ ਸਿੰਗਰ ਦੀ ਗੱਲ ਕਰਦੇ ਹਾਂ, ਜਿਹਦੇ ਨਾ ਅਖਾੜਿਆਂ ਦੇ ਵਿੱਚ ਤਿਲ ਸੁੱਟਣ ਨੂੰ ਥਾਂ ਨਹੀਂ ਸੀ ਹੁੰਦੀ, ਜਿਸ ਦੀ ਬੁਕਿੰਗ ਕਰਵਾਉਣ ਵਾਸਤੇ ਨਾ ਸਾਲਾਂ ਬੱਧੀ ਇੰਤਜ਼ਾਰ ਕਰਨਾ ਪੈਂਦਾ ਸੀਗਾ। ਧਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣੇ, ਉਹਦੀ ਪੂਰੀ ਕਹਾਣੀ ਤੁਹਾਨੂੰ ਅੱਜ ਸੁਣਾਉਣੇ ਆ। ਧਨੀ ਰਾਮ ਦਾ ਜਨਮ ਸਾਲ 1960 ਵਿੱਚ ਪੰਜਾਬ ਦੇ ਮਸ਼ਹੂਰ ਸ਼ਹਿਰ ਲੁਧਿਆਣਾ ਦੇ ਛੋਟੇ ਜਿਹੇ ਪਿੰਡ ਦੁੱਗਰੀ ਦੇ ਵਿੱਚ ਹੋਇਆ। ਆਪ ਜੀ ਦਾ ਪਹਿਲਾ ਨਾਮ ਧਨੀ ਰਾਮ ਸੀ। ਇਹ ਕਿਸੇ ਨੂੰ ਨਹੀਂ ਸੀ ਪਤਾ ਕਿ 28 ਸਾਲ ਦੀ ਉਮਰ ਵਿੱਚ ਧਨੀ ਰਾਮ ਆਪਣੇ ਪਿੰਡ ਦੁੱਗਰੀ ਦਾ ਨਾਮ ਪੰਜਾਬ ਦੇ ਵਿੱਚ ਇੰਨਾ ਮਕਬੂਲ ਕਰ ਜਾਊਗਾ। ਆਮ ਪੇਂਡੂ ਪਰਿਵਾਰ ਵਾਂਗ ਮਿਹਨਤ ਮਜ਼ਦੂਰੀ ਕਰਕੇ ਪੇਟ ਪਾਲਣ ਵਾਲੇ ਧਨੀ ਰਾਮ ਨੇ ਲੁਧਿਆਣਾ ਦੀ ਇੱਕ ਹੌਜ਼ਰੀ ਦੇ ਵਿੱਚ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲਣ ਵਾਸਤੇ ਨੌਕਰੀ ਕੀਤੀ। ਚਮਕੀਲੇ ਨੂੰ ਗੀਤ ਲਿਖਣ ਦਾ ਬੜਾ ਸ਼ੌਂਕ ਸੀ। ਇਸ ਸ਼ੌਂਕ ਨੇ ਹੀ ਧਨੀ ਰਾਮ ਨੂੰ ਵਰਲਡ ਦੇ ਵਿੱਚ ਮਸ਼ਹੂਰ ਕਰ ਦਿੱਤਾ। ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਇਹ ਮਸ਼ਹੂਰੀ ਉਸ ਦੀ ਜਾਨ ਨੂੰ ਖਤਰੇ ਵਿੱਚ ਪਾ ਦੇਵੇਗੀ। ਜਦੋਂ ਧਨੀ ਰਾਮ ਦਿਹਾੜੀ ਕਰਦਾ ਸੀ ਤਾਂ ਉਸ ਸਮੇਂ ਸੁਰਿੰਦਰ ਸਿੰਦੇ ਵੀ ਪੰਜਾਬ ਦੇ ਵਿੱਚ ਗਾਇਕ ਵਜੋਂ ਪੂਰੀ ਚੜ੍ਹਤ ਸੀ। ਸਿੰਦੇ ਦੇ ਢੋਲਕੀ ਮਾਸਟਰ ਕੇਸਰ ਸਿੰਘ ਟਿੱਕੀ ਨੇ ਸੁਰਿੰਦਰ ਸਿੰਦੇ ਨਾਲ ਧਨੀ ਰਾਮ ਦਾ ਮੇਲ ਕਰਵਾਇਆ। ਜਦੋਂ ਸੁਰਿੰਦਰ ਸਿੰਦੇ ਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਧਨੀ ਰਾਮ ਨੂੰ ਗੀਤ ਲਿਖਣ ਦਾ ਸ਼ੌਂਕ ਹੈ, ਤਾਂ ਧਨੀ ਰਾਮ ਸੁਰਿੰਦਰ ਸਿੰਦੇ ਦੀ ਟੀਮ ਵਿੱਚ ਸ਼ਾਮਲ ਕਰ ਲਿਆ ਗਿਆ। ਧਨੀ ਰਾਮ ਦਾ ਕੰਮ ਸੀ ਸਟੇਜ ਦੇ ਉੱਪਰ ਦਰੀਆਂ ਵਿਛਾਉਣਾ, ਸਾਜ਼ੀਆਂ ਦੇ ਸਮਾਨ ਨੂੰ ਚੁੱਕ ਕੇ ਸਟੇਜ 'ਤੇ ਲਿਜਾਣਾ ਅਤੇ ਸਟੇਜ ਤੋਂ ਸਾਜ਼ ਚੁੱਕ ਕੇ ਗੱਡੀ ਵਿੱਚ ਰੱਖਣਾ। ਸੁਰਿੰਦਰ ਸਿੰਦੇ ਨੇ ਹੀ ਧਨੀ ਰਾਮ ਨੂੰ ਅਮਰ ਸਿੰਘ ਚਮਕੀਲੇ ਦਾ ਨਾਮ ਦਿੱਤਾ। ਸੁਰਿੰਦਰ ਸਿੰਦੇ ਦੀ ਆਵਾਜ਼ ਦੇ ਵਿੱਚ ਧਨੀ ਰਾਮ ਦਾ ਪਹਿਲਾ ਗੀਤ ਮੈਂ ਡਿੱਗੀ ਤਿਲਕ ਕੇ ਸੜੇ ਜੇਠ ਨੇ ਚੁੱਕੀ, ਸੁਰਿੰਦਰ ਸਿੰਦੇ ਨੇ ਆਪਣੀ ਆਵਾਜ਼ ਦੇ ਵਿੱਚ ਰਿਕਾਰਡਿੰਗ ਕਰਵਾਇਆ। ਪਹਿਲਾਂ ਸੁਰਿੰਦਰ ਸਿੰਦੇ ਨੂੰ ਇਹ ਤੌਖਲਾ ਸੀ ਕਿ ਇਹ ਗੀਤ ਲੋਕਾਂ ਨੇ ਸਵੀਕਾਰ ਨਹੀਂ ਕਰਨਾ, ਪਰ ਇਹ ਗੀਤ ਇੰਨਾ ਮਕਬੂਲ ਹੋਇਆ ਕਿ ਧਨੀ ਰਾਮ ਨੂੰ ਧਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣਾ ਦਿੱਤਾ।
ਭਾਵੇਂ ਕਿ ਚਮਕੀਲੇ ਨੂੰ ਗੀਤ ਗੁਣਗੁਣਾਉਣ ਦਾ ਬਹੁਤ ਸ਼ੌਕ ਸੀ, ਪਰ ਉਹ ਆਪਣੇ ਉਸਤਾਦ ਕੋਲੋਂ ਡਰਦਾ ਸਟੇਜ ਤੇ ਨਹੀਂ ਸੀ ਗਾਉਂਦਾ। ਕੁਝ ਦੇਰ ਬਾਅਦ ਅਖਾੜੇ ਦੀ ਸ਼ੁਰੂਆਤ ਕਰਨ ਦਾ ਜੁਮਾ ਅਮਰ ਸਿੰਘ ਚਮਕੀਲੇ ਦੇ ਜੁਮੇ ਪੈ ਗਿਆ। ਸਭ ਤੋਂ ਪਹਿਲਾਂ ਅਮਰ ਸਿੰਘ ਚਮਕੀਲਾ ਇੱਕ ਧਾਰਮਿਕ ਗੀਤ ਗਾਉਂਦਾ ਤੇ ਉਸ ਤੋਂ ਬਾਅਦ ਸੁਰਿੰਦਰ ਸਿੰਦਾ ਆਪਣੇ ਗੀਤ ਗਾਉਂਦਾ। ਇੱਕ ਵਾਰੀ HMV company ਦੀ ਰਿਕਾਰਡਿੰਗ ਸੀ। ਸੁਰਿੰਦਰ ਸਿੰਦਾ ਵਿਦੇਸ਼ੀ ਟੂਰ ਤੇ ਗਏ ਹੋਏ ਸਨ। HMV company ਨੂੰ ਰਿਕਾਰਡਿੰਗ ਕਰਨ ਦੀ ਕਾਹਲੀ ਸੀ। ਕਿਸੇ ਨੇ ਕਿਹਾ ਕਿ ਗੀਤ ਤਾਂ ਚਮਕੀਲੇ ਦੇ ਲਿਖੇ ਹੋਏ ਨੇ ਤੇ ਗਾਉਂਦਾ ਸੁਰਿੰਦਰ ਸਿੰਦਾ, ਕਿਉਂ ਨਾ ਆਪਾਂ ਚਮਕੀਲੇ ਤੋਂ ਹੀ ਉਸ ਦੇ ਲਿਖੇ ਗੀਤ ਗਵਾ ਲਈਏ। ਤਾਂ HMV company ਇਹ ਗੱਲ ਮੰਨ ਗਈ। ਤਾਂ HMV company ਨੇ ਚਮਕੀਲੇ ਦੇ ਪਹਿਲੇ ਗੀਤ, ਜਿਨ੍ਹਾਂ ਵਿੱਚ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਟਕੂਏ ਤੇ ਟਕੂਆ ਖੜਕੇ, ਜਿਹੜੇ ਕਿ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਨੇ, ਰਿਕਾਰਡਿੰਗ ਕੀਤੀ ਤੇ ਉਹ ਟੇਪ ਇੰਨੀ ਹਿੱਟ ਹੋਈ ਕਿ ਚਮਕੀਲੇ ਦੀ ਰਾਤੋਂ ਰਾਤ ਚੜ੍ਹਾਈ ਹੋ ਗਈ। ਭਾਵੇਂ ਕਿ ਚਮਕੀਲੇ ਦੇ ਗੀਤ ਸੁਣਨ ਵਾਲਿਆਂ ਵਿੱਚ ਵੱਡੀ ਗਿਣਤੀ ਉਹਨਾਂ ਦੇ ਪ੍ਰਸ਼ੰਸਕਾਂ ਦੀ ਸੀ, ਕੁਝ ਲੋਕ ਚਮਕੀਲੇ ਦੇ ਗਾਣਿਆਂ ਨੂੰ ਅਸ਼ਲੀਲ ਕਰਾਰ ਦਿੰਦੇ ਸਨ। ਉਹਨੇ ਆਪਣੀ ਧਾਰਮਿਕ ਟੇਪ ਤਲਵਾਰ ਮੈਂ ਕਲਗੀ ਧਰਦੀ ਹਾਂ, ਬਾਬਾ ਤੇਰਾ ਨਨਕਾਣਾ ਵੀ ਗਾਈਆਂ। ਉਸ ਸਮੇਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ। ਜਿੱਥੇ ਵੀ ਚਮਕੀਲਾ ਆਪਣਾ ਅਖਾੜਾ ਲਾਉਂਦਾ, ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ। ਇੱਕ ਦਿਨ ਜਲੰਧਰ ਜ਼ਿਲ੍ਹੇ ਦੇ ਫਿਲੌਰ ਸ਼ਹਿਰ ਦੇ ਲਾਗੇ ਪਿੰਡ ਮਹਿਸਮਪੁਰ ਵਿੱਚ ਇੱਕ ਪਿੰਡ ਵਿੱਚ ਵਿਆਹ ਸੀ। ਉੱਥੇ ਅਮਰ ਸਿੰਘ ਚਮਕੀਲਾ ਅਤੇ ਉਹਦੇ ਸਾਥੀ ਤੇ ਅਮਨਜੋਤ ਅਖਾੜਾ ਲਾਉਣ ਗਏ ਸਨ। ਉੱਥੇ ਹੀ ਸਟੇਜ ਤੇ ਚੜ੍ਹਨ ਸਮੇਂ ਅਮਰ ਸਿੰਘ ਚਮਕੀਲੇ ਨੂੰ ਤੇ ਉਸਦੇ ਕੁਝ ਸਾਥੀਆਂ ਨੂੰ ਗੋਲੀਆਂ ਮਾਰ ਕੇ ਸਦਾ ਲਈ ਅਮਰ ਕਰ ਦਿੱਤਾ। 8 ਮਾਰਚ 1988 ਦਾ ਉਹ ਮਨਹੂਸ ਦਿਨ ਚਮਕੀਲੇ ਦੀ ਮੌਤ ਦਾ ਕਾਰਨ ਬਣਿਆ। ਚਮਕੀਲਾ ਅੱਜ ਵੀ ਦੁਨੀਆ ਤੇ ਰਾਜ ਕਰਦਾ ਹੈ।
ਦੁੱਗਰੀ ਵਿੱਚ ਅਮਰ ਸਿੰਘ ਚਮਕੀਲੇ ਦੀ ਸਮਾਧ ਬਣੀ ਹੋਈ ਹੈ, ਜਿਸ ਜਗ੍ਹਾ ਤੇ ਅਮਰ ਸਿੰਘ ਚਮਕੀਲੇ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ। 8 ਮਾਰਚ ਨੂੰ ਦੁੱਗਰੀ ਦੇ ਵਿੱਚ ਇੱਕ ਬਹੁਤ ਵੱਡਾ ਭਾਰੀ ਮੇਲਾ ਲੱਗਦਾ ਹੈ ਅਮਰ ਸਿੰਘ ਚਮਕੀਲਾ ਤੇ ਅਮਰ ਜੋਤ ਦੀ ਯਾਦ ਦੇ ਵਿੱਚ, ਜਿੱਥੇ ਕਿ ਦੇਸਾਂ ਵਿਦੇਸਾਂ ਤੋਂ ਉਸ ਦੇ ਚਾਹਣ ਵਾਲੇ ਪ੍ਰਸ਼ੰਸਕ ਪਹੁੰਚਦੇ ਨੇ ਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਦੇ ਨੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ ਸਰ।